ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ ਗੁੱਲੀ ਡੰਡਾ, ਜਿੱਥੇ ਬਹੁਤ ਅੜੀਅਲ ਹੋ ਜਾਂਦਾ, ਜਿੱਥੇ ਹਰ ਸਾਲ ਇਹਦੀ ਪ੍ਰੋਬਲਮ ਰਹਿੰਦੀ ਹੈ ਵੀ ਕਈ ਆਮ ਜਿਹੜੀਆਂ ਸਪਰੇਆਂ ਨਾਲ ਨਹੀਂ ਮਰਦਾ, ਉੱਥੇ ਆਪਾਂ ਜਿਹੜਾ ਇਹਦਾ ਇਲਾਜ ਕਿਵੇਂ ਕਰ ਸਕਦੇ ਹਾਂ, ਇਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓ ਦੇਖ ਸਕੋ। ਤੇ ਕਿਸਾਨ ਵੀਰੋ, ਜੇਕਰ ਤੁਸੀਂ ਕਿਸੇ ਆਪਣੀ ਖੇਤੀਬਾੜੀ ਸੰਬੰਧਿਤ ਸਮੱਸਿਆ ਦਾ ਕੋਈ ਹੱਲ ਚਾਹੁੰਦੇ ਹੋ ਤਾਂ ਉਹਦੇ ਲਈ ਮੇਰੇ WhatsApp group ਤੇ ਮੈਸੇਜ ਕਰ ਸਕਦੇ ਹੋ ਤੇ ਗਰੁੱਪ ਨਾਲ ਜੁੜ ਸਕਦੇ ਹੋ। ਨੰਬਰ ਹੈਗਾ 8198011111। ਨੰਬਰ ਫੇਰ ਰਿਪੀਟ ਕਰਦਾ ਜੀ, 8198011111। ਤਾਂ ਕਿਸਾਨ ਵੀਰੋ, ਜੇਕਰ ਆਪਾਂ ਗੱਲ ਕਰੀਏ ਗੁੱਲੀ ਡੰਡਾ ਜਿੱਥੇ ਕਾਫੀ ਜ਼ਿਆਦਾ ਵੱਡੀ ਸਮੱਸਿਆ ਬਣਿਆ ਹੋਇਆ, ਉੱਥੇ 2-3 ਸਾਲਾਂ ਤੋਂ ਰੁਝਾਨ ਇਹ ਵੀ ਚੱਲ ਪਿਆ, ਆਪਾਂ ਯੂਰੀਏ ਦੇ ਵਿੱਚ ਮੈਟਰੀਬਿਊਜਨ ਪਾ ਕੇ ਜਿਹੜਾ ਛਿੱਟਾ ਦੇ ਦਿੰਦੇ ਹਾਂ ਤੇ ਉਹਦੇ ਨਾਲ ਜਿਹੜਾ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਮਿਲ ਰਿਹਾ। ਬਟ ਕਈ ਜਿਨ੍ਹਾਂ ਨੂੰ ਨੌਲੇਜ ਨਹੀਂ ਹੈਗੀ, ਉਹ ਕਈ ਵਾਰ ਆਪਣਾ ਨੁਕਸਾਨ ਵੀ ਕਰ ਜਾਂਦੇ ਆ। ਕਈ ਵਾਰ ਡੋਜ਼ ਜ਼ਿਆਦਾ ਪੈ ਜੇ ਮੈਟਰੀ ਦੀ ਤਾਂ ਵੀ ਕਣਕ ਆਪਣੀ ਮੱਚ ਜਾਂਦੀ ਹੈ ਜਾਂ ਧੱਕਾ ਲੱਗ ਜਾਂਦਾ। ਕਈ ਵਾਰ ਜੇ ਉੱਪਰੋਂ ਮੀਂਹ ਪੈ ਜੇ ਤਾਂ ਵੀ ਆਪਾਂ ਨੂੰ ਕਣਕ ਹੈ ਜਿਹੜੀ ਆਪਣੀ ਖਰਾਬ ਹੋ ਸਕਦੀ ਹੈ। ਸੋ ਅੱਜ ਗੱਲ ਕਰਾਂਗੇ ਤਿੰਨ ਸਪਰੇਆਂ ਬਾਰੇ ਜਿਹੜੀਆਂ ਕਿ ਖੇਤੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ ਤੇ ਉਹਨਾਂ ਦੇ ਵਿੱਚ ਸਾਲਟ ਦੋਨੋਂ ਕਲੋਡੀਨਾ ਪਲੱਸ ਮੈਟਰੀ ਤੇ ਫਨੋਕਸਾ ਪਲੱਸ ਮੈਟਰੀ ਹੈ ਜਿਹੜਾ ਉਹ ਐਡ ਕੀਤਾ ਗਿਆ। ਇਹ ਜਿਹੜੀਆਂ ਵਰਤਣੀਆਂ ਜਾਣੀਆਂ ਸੇਫ ਹੈ, ਪਰ ਕੁਝ ਸਾਵਧਾਨੀਆਂ ਵਰਤਣੀਆਂ, ਕਿੱਥੇ ਨਹੀਂ ਵਰਤਣੀ ਉਹਦੇ ਬਾਰੇ ਗੱਲ ਕਰਾਂਗੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦਵਾਈਆਂ ਬਾਰੇ ਤੇ ਉਹਨਾਂ ਦੀ ਡੋਜ਼ ਬਾਰੇ। ਹੁਣ ਪਹਿਲੀ ਗੱਲ ਕਰੀਏ, ਅਕੋਰਡ ਪਲੱਸ ਦੇ ਨਾਂ ਤੇ ਦਵਾਈ ਹੈਗੀ ਹੈ 22 EC ਤਾਕਤ ਵਾਲੀ। ਇਹਦੇ 'ਚ ਜਿਹੜਾ ਸਾਲਟ ਹੈ ਫਿਨੋਕਸਾਪ੍ਰੋਪ ਪਲੱਸ ਮੈਟਰੀਬਿਊਜਨ। ਇਹਦੀ ਡੋਜ਼ ਹੈ ਜਿਹੜੀ 500 ml ਪ੍ਰਤੀ ਏਕੜ ਦੀ ਹੈ। ਤੇ ਦੂਜੀ ਜਿਹੜੀ ਦਵਾਈ ਹੈਗੀ ਹੈ ਉਹ ਸ਼ਗਨ 2111 ਦੇ ਨਾਂ ਤੇ ਹੈ। ਇਹਦੇ ਵਿੱਚ ਜਿਹੜਾ ਸਾਲਟ ਹੈ ਉਹ ਕਲੋਡੀਨਾ ਪਲੱਸ ਮੈਟਰੀ ਹੈ। ਇਹਦੀ ਜਿਹੜੀ ਡੋਜ਼ ਆਪਾਂ ਪ੍ਰਤੀ ਏਕੜ ਦੀ ਵਰਤਣੀ ਹੈ 200 ਗ੍ਰਾਮ ਪ੍ਰਤੀ ਏਕੜ ਦੀ। ਤੀਜੀ ਦਵਾਈ ਆ ਜਾਂਦੀ ਹੈ ਆਪਣੇ ਕੋਲੇ ACM 9 ਦੇ ਨਾਂ ਤੇ। ਇਹਦੇ ਵਿੱਚ ਵੀ ਜਿਹੜਾ ਸਾਲਟ ਹੈ ਉਹ ਕਲੋਡੀਨਾ ਪਲੱਸ ਮੈਟਰੀਬਿਊਜਨ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਜਿਹੜੀ ਅਕੋਰਡ ਪਲੱਸ ਹੈ, ਇਹਦੇ 'ਚ ਆਪਾਂ ਇਹ ਸਾਵਧਾਨੀ ਵਰਤਣੀ ਹੈ, ਜੇ ਕਿਸੇ ਮੇਰੇ ਵੀਰ ਨੇ PBW ਉੱਨਤ 550 ਜਾਂ 550 ਕਣਕ ਬੀਜੀ ਹੈ ਤਾਂ ਉਹਦੇ ਤੇ ਜਿਹੜੀ ਇਹ ਦਵਾਈ ਆਪਾਂ ਬਿਲਕੁਲ ਨਹੀਂ ਕਰਨੀ, ਉਸ ਤੇ ਧੱਕਾ ਲਾਉਂਦੀ ਹੈ, ਉਹ 'ਤੇ ਮਾੜਾ ਅਸਰ ਦਿਖਾਉਂਦੀ ਹੈ ਜਿਹੜੀ ਅਕੋਰਡ ਪਲੱਸ ਹੈ।
ਦੂਸਰੀ ਗੱਲ, ਆਪਾਂ ਇਹ ਦਵਾਈਆਂ ਕਿੱਥੇ ਨਹੀਂ ਵਰਤਣੀਆਂ, ਉਹ ਜਿੱਥੇ ਆਪਣੇ ਵਾਹਣ ਮਾੜੇ ਹੈ ਜਾਂ ਜ਼ਮੀਨਾਂ ਹਲਕੀਆਂ ਕਹਿ ਲਈਏ, ਉੱਥੇ ਇਹਨਾਂ ਦੀਆਂ ਵਰਤੋਂ ਆਪਾਂ ਨਹੀਂ ਕਰਨੀ। ਜੇਕਰ ਉੱਥੇ ਆਪਾਂ ਇਹਨਾਂ ਦਵਾਈਆਂ ਦੀ ਵਰਤੋਂ ਕਰਦੇ ਹਾਂ ਤਾਂ ਆਪਣੀ ਜਿਹੜੀ ਹੈ ਕਣਕ ਨੂੰ ਧੱਕਾ ਲੱਗੂਗਾ ਅਤੇ ਆਪਣੀ ਕਣਕ ਹੈ ਜਿਹੜੀ ਹੈ ਖਰਾਬ ਹੋ ਸਕਦੀ ਹੈ। ਇਹ ਚੀਜ਼ ਆਪਾਂ ਖਾਸ ਧਿਆਨ ਰੱਖਣਾ। ਤੀਜੀ ਗੱਲ ਜਿਹੜੀ ਧਿਆਨ 'ਚ ਰੱਖਣ ਯੋਗ ਹੈ, ਉਹ ਜੇਕਰ ਆਪਾਂ ਬੈਸਟ ਰਿਜ਼ਲਟ ਲੈਣਾ ਇਹਨਾਂ ਦਵਾਈਆਂ ਦਾ, ਫਿਰ ਜਿਹੜੀ ਆਪਾਂ ਨੋਜ਼ਲ ਹੈ ਉਹ ਆਪਾਂ ਕਿਹੜੀ ਵਰਤਣੀ ਹੈ। ਜੇਕਰ ਆਪਾਂ ਕੋਲਡੀਨਾ ਪਲੱਸ ਮੈਟਰੀਬਿਊਜਨ ਵਾਲਾ ਸਾਲਟ ਵਰਤ ਰਹੇ ਹਾਂ, ਯਾਨੀ ਕਿ ਸ਼ਗਨ 2111 ਜਾਂ ACM 9, ਤਾਂ ਉਹਦੇ ਲਈ ਜਿਹੜੀ ਆਪਾਂ ਨੋਜ਼ਲ ਵਰਤਣੀ ਹੈ ਕਿਸਾਨ ਵੀਰੋ, ਉਹ ਫਲੈਟ ਫੈਨ ਜਾਂ ਫਲੱਡ ਜੈਟ, ਜਿਹਨੂੰ ਆਪਾਂ ਕੱਟ ਨੋਜ਼ਲ ਕਹਿ ਦਿੰਦੇ ਹਾਂ, ਉਹ ਵਰਤਣੀ ਹੈ। ਪਰੰਤੂ ਜੇਕਰ ਆਪਾਂ ਅਕੋਰਡ ਪਲੱਸ ਜੀ 'ਚ ਫਿਨੋਕਸਾਪ੍ਰੋਪ ਪਲੱਸ ਮੈਟਰੀਬਿਊਜਨ ਸਾਲਟ ਹੈ, ਉਹਦੇ ਲਈ ਆਪਾਂ ਜਿਹੜੀ ਵਰਤਣੀ ਹੈ ਉਹ ਫਲੈਟ ਫੈਨ ਨੋਜ਼ਲ ਹੀ ਵਰਤਣੀ ਹੈ, ਆਪਾਂ ਕੋਨ ਨੋਜ਼ਲ ਨਹੀਂ ਵਰਤਣੀ। ਕੋਨ ਨੋਜ਼ਲ ਵਰਤਣ ਨਾਲ ਆਪਣਾ ਜਦੋਂ ਦੂਹਰਾ ਫੁਹਾਰਾ ਵੱਜਦਾ, ਆਪਣਾ ਜਿਹੜਾ ਨੁਕਸਾਨ ਵੀ ਹੋ ਸਕਦਾ। ਸੋ ਨੋਜ਼ਲਾਂ ਇਹ ਵਰਤਣੀ ਹੈ। ਅਤੇ ਆਖਰੀ ਜਿਹੜੀ ਸਾਵਧਾਨੀ ਆਪਾਂ ਕਿਸਾਨ ਵੀਰੋ ਜ਼ਮੀਨ ਦੀ ਨਮੀ ਨੂੰ ਧਿਆਨ 'ਚ ਰੱਖਣਾ। ਜਿੱਥੇ ਜ਼ਿਆਦਾ ਪਾਣੀ ਖੜ੍ਹਾ ਉੱਥੇ ਦਵਾਈ ਬਿਲਕੁਲ ਨਹੀਂ ਕਰਨੀ ਪਾਣੀ ਖੜ੍ਹੇ ਦੇ ਵਿੱਚ, ਨਹੀਂ ਤਾਂ ਆਪਣਾ ਜਿਹੜਾ ਜ਼ਮੀਨ ਦਾ ਆਪਣੀ ਕਣਕ ਦਾ ਨੁਕਸਾਨ ਹੋ ਜਾਊਗਾ।
ਸੁੰਡੀ ਸੰਡੀ ਤੋਂ ਬਚਾ ਹੈ। ਇਹਨੇ ਸੁਖਪਾਲ ਨੇ ਵੀ ਵਾਹ ਕੇ ਬੀਜੀ ਹੈ।
ਜਿੱਥੇ ਪਾਣੀ ਖੜ੍ਹਦਾ ਜਿਹੜੇ ਵਾਹਣ 'ਚ, ਉੱਥੇ ਦਵਾਈ ਨਹੀਂ ਕਰਨੀ, ਨਹੀਂ ਤੁਹਾਡੀ ਕਣਕ ਨੂੰ ਜਿਹੜੀ ਹੈ ਇਹ ਮਚਾ ਸਕਦੀ ਹੈ ਦਵਾਈ ਅਤੇ ਨਾ ਧੱਕਾ ਲਾ ਸਕਦੀ ਹੈ।
ਅੱਛਾ, ਮੈਨੂੰ ਨਾਂ ਲਿਖਾ ਦਿਓ ਤੁਹਾਡਾ, ਲਿਖ ਕੇ ਭੇਜ ਦੂੰ, ਮੈਂ ਖੇਤੀਬਾੜੀ ਮਹਿਕਮੇ ਚੋਂ ਹੀ ਹਾਂ।
ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।